ਨਾਲੇ ਤਾਂ ਆਪਾਂ ਦਾਹ ਚੱਕ ਲਿਆਵਾਂਗੇ।
ਚੱਲ ਠੀਕ ਆ ਯਾਰ, ਆਪਣਾ ਕੰਮ ਕਰਦੇ ਬਾਬੇ। ਠੀਕ ਆ ਬਾਬੇ, ਕੰਮ ਕਰਦੇ ਆ।
ਆ ਦੇ ਆ ਬੱਚਾ ਸੜਦਾ ਦੇ ਲੈ ਚੱਕ ਚੱਕ ਬਾਤ ਤੇਰੇ ਮੱਲਾ। ਚੱਲ ਚੱਲ ਸ਼ਾਬਾ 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 ਸ਼ਾਬਾ, ਲੈ ਕੇ ਚੱਲ ਸਾਈਕਲ ਸ਼ਾਬਾ।
ਆਏ ਕੋਈ ਨਾ ਲਾਈ ਫਿਰ ਫੇਰ ਲਾਈ ਵੀਡੀਓ ਪਕੜ।
ਲੈ ਛੜੱਪਾ ਮਾਰ ਕੇ ਚੱਲ।
ਹੱਸਦਾ ਹੈ।
ਹਾਂ ਆ ਭਈਆ ਲੱਗਿਆ ਹੁਣ ਕੱਟਣ ਆਹ ਸਾਰੇ ਦਰਖਤ ਦਾਲੇ ਦਾਲੇ ਸਾਰੇ ਬਣਾ ਦੇਣੇ ਆ ਵਧੀਆ ਟਿਕਾ ਕੇ ਕਰਾਂ। ਬਾਬੇ ਦੀ ਸਮਾਧ ਦੇਸੇ ਪੂਰੀ ਯਾਰ, ਸਮਾਧ ਹੀ ਨਹੀਂ ਸੀ ਦੀਂਹਦੀ ਬਾਬੇ ਦੀ। ਐਨ ਕਰਾਂ ਟਿਕਾ ਕੇ। ਜੇ ਉਹ ਨਾ ਉੱਥੇ ਭਰਿੰਡਾਂ ਦਾ ਖੱਖਰ ਜੀ ਹੈਗੀ ਆ ਕਿਤੇ, ਉਹਨੂੰ ਮੈਂ ਤਾਂ ਨਾ ਧੂੰਆਂ ਜਿਹਾ ਕਰਕੇ ਉਡਾ ਦੀ ਭਲਾ। ਆਹੋ ਬੰਨ ਕੇ ਨਾ ਕਾਹੇ ਨਾ ਮਿੱਟੀ ਦਾ ਤੇਲ ਪਾ ਕੇ ਮਾੜਾ ਜਿਹਾ, ਠੀਕ ਆ।
ਕੋਈ ਨਾ ਜੀ ਬਾਬੇ,
ਆਹੋ ਆਹ ਹੁਣ ਬਾਬੇ ਦੀ ਸਮਾਧ ਪੂਰੀ ਦਿਸਣ ਲੱਗ ਗਈ ਕਿ ਦਰਖਤ ਆਪਣੇ ਸਾਰੇ ਐਂ ਪਏ ਸੀ ਮੱਲੇ ਪੂਰੇ ਦਾਲੇ ਦਾਲੇ, ਜਮਾਂ ਨਹੀਂ ਸੀ ਦੀਂਹਦਾ ਕੁਛ। ਨਿਸ਼ਾਨ ਸਾਹਿਬ ਗ੍ਰੰਥੀ ਖੜਾ ਆਪਣਾ ਗ੍ਰੰਥੀ ਇਹ ਹੁਣੀ ਲੱਗਿਆ ਦੋਏ ਜੀ। ਆ ਇਹਦੀ ਘਰ ਵਾਲੀ ਆ ਤੇ ਉਹ ਆਪ ਉੱਤੇ ਉਹਦੇ ਜਾਂਦਾ ਵੱਢੀ ਲੈ ਕੱਢ ਦੀ ਟਿਕਾ ਕੇ ਲੈ, ਵਧੀਆ ਕੱਟਦੀ ਆ ਇਹ ਤਾਂ ਯਾਰ।
ਚੱਲਦੀ ਨਹੀਂ ਹੈਗੀ ਨਾ, ਕਿਤੇ ਕਿਤੇ ਇਹ ਰੁਕ ਜਾਂਦੀ ਆ। ਆ ਦੇਖ, ਆਏ ਨਹੀਂ ਹੈਗਾ,
ਹੂੰ ਇਹ ਮੂਹਰਿਓ ਨਹੀਂ, ਵਿਚਾਲਾ ਕੱਟ, ਵਿਚਾਲੋਂ ਫੜਿਆ
ਵਿਚਾਲੇ ਵੀ ਨਹੀਂ ਕੱਟਦੀ, ਸਾਰੇ ਪਾਸੇ ਦੇਖ ਲੈ ਇੱਕ।
ਆ। ਕੋਈ ਨਹੀਂ ਚੱਕ ਦਿੰਦੇ ਫਿਰ ਲਿਆਉਂਦੇ ਆਪਾਂ ਤਿੱਖਾ ਕਰਨ ਵਾਲਾ ਸਿਸਟਮ। ਉਹ ਮੇਰੇ ਕੋਲ ਹੀ ਹੈਗਾ ਵਾ ਦੂਜਾ, ਬਿਜਲੀ ਤੇ ਲਾ ਕੇ ਤੇ ਕਰ ਦਿਆਂਗੇ ਤਿੱਖਾ ਆਪਾਂ।
ਫਿਰ ਉਹ ਤਾਂ ਮੈਂ ਕਰ ਹੀ ਦਿੰਦਾ, ਫਿਰ ਉਹਦੇ ਨਾਲ ਮੈਂ ਕਰ ਹੀ ਲੈਣਾ।
ਹੈਂ ਬਸ ਠੀਕ ਆ, ਉਹ ਮੈਂ ਲਿਆਉਂਗਾ, ਚੱਕ ਲਿਆਉਣਾ ਇੱਥੇ ਜੋ ਆ ਗਿਆ ਨਾ ਮੋਟਰਸਾਈਕਲ ਵਾਲਾ ਤੇ ਆ ਲੈਣ ਦੇ, ਮੈਂ ਉਹਦੇ ਤੇ ਬਹਿ ਕੇ ਜਾਊਂ ਫਿਰ ਨਾਲ। ਫੁੱਲ ਗੁਲਾਬ ਦੇ
ਲੈਂਦੇ ਪ੍ਰਸਾਦੇ ਜੀ।
ਹਜੇ ਠਹਿਰ ਜਾ, ਬਣਾਉਂਦਾ ਚਟਣੀ ਚੁਟਣੀ ਬਣਾ ਲੈਣ ਦੇ। ਗੱਡੀ ਖੜੀ ਬਾਬੇ ਦੀ। ਆਹ ਉਹਦੇ ਭਰਿੰਡ ਬੈਠੇ, ਭਰਿੰਡਾਂ ਦੀ ਖੱਖਰ ਉਹਦੇ ਲੁਕੇ ਬੈਠੇ ਆ ਵਿੱਚ। ਉਹ ਉਹਦੇ ਤੋਂ ਡਰਦਾ ਭਈਆ, ਕਹਿੰਦਾ ਯਾਰ ਇਹ ਵੱਢਣਗੇ। ਹਾਂ ਇਹ ਸਿਆਲ ਦਾ ਮਹੀਨੇ ਨੂੰ ਕਹਿੰਦੇ ਰਹਿਣ ਦੇ ਯਾਰ ਨਾ ਠਾ, ਕੋਈ ਨਹੀਂ ਸਿਆਲ ਦਾ ਜਾਨਵਰ ਆ, ਇਹਨਾਂ ਨੇ ਵੀ ਆਪਦਾ ਵਿਚਾਰਿਆਂ ਨੇ। ਆਹ ਦੇ ਇੱਧਰ ਸਰੋਵਰ ਵਾਲਾ ਪਾਸਾ ਐਨ ਪੂਰਾ ਵਧੀਆ ਬਣ ਗਿਆ। ਅੱਗੇ ਝਾਫੇ ਬਣੇ ਪਏ ਸੀ ਫੁੱਲ ਬੂਟੇ ਜੇ, ਪੂਰੇ ਵਧੀਆ ਬਣ ਗਿਆ ਲੈ।
ਬਾਬੇ ਦੀ ਜਗ੍ਹਾ, ਵੱਡਾ ਬੋਹੜ ਆ, ਸਾਰੀ ਦਿਖਾ ਦਿੰਦੇ ਆ ਤੁਹਾਨੂੰ। ਬਾਬੇ ਦੇ ਆਇਆ ਪਿਆ ਝੋਨਾ, ਪੰਜ ਗੱਟੇ ਪਏ ਆ, ਬਸ ਦਸ ਬਾਰਾਂ ਹੋਰ ਆ ਗਏ ਤੇ ਆਪਣਾ ਵਧੀਆ ਫਿਰ ਅਨੰਦਪੁਰ ਲੰਘ ਜੂ। ਹੂੰ ਇੱਧਰੋਂ ਹਲੇ ਸਮਾਧ ਨਹੀਂ ਦੀਂਦੀ ਪੂਰੀ। ਹਾਂ, ਤੇ ਆਹ ਸਾਰੀ ਸਫਾਈ ਕਰਤੀ ਮੂਹਰਿਓਂ ਐਂ ਟਿਕਾ ਕੇ ਬੁੜੀਆਂ ਨੇ। ਆਹ ਦੇ ਇੱਧਰੋਂ ਵੀ ਸਾਰੀ ਸਫਾਈ ਹੋਈ ਪਈ ਆ। ਲੈ, ਬਾਬੇ ਦੀ ਜਗ੍ਹਾ ਸਾਫ ਸਾਫ ਲੱਗਦੀ ਆ ਪੂਰੀ। ਬਾਬੇ ਦੀ ਜਗ੍ਹਾ ਤੇ ਥਮਲਾ ਇੱਥੋਂ ਇੱਕ ਤਾਂ ਦੁਬਾਰਾ ਦੁਬਾਰਾ ਕਢਾਉਣਾ ਆਹ ਥਮਲਾ ਆਪਾਂ, ਜਿਹੜਾ ਆਹ ਥਮਲਾ ਨਾ, ਹਾਂ, ਇਹ ਆਪਾਂ ਦੁਬਾਰਾ ਕਢਾਉਣਾ। ਤੇ ਆ ਪਿੱਪਲ ਵਿੱਚ ਹਰਾ ਹੋ ਗਿਆ ਸੀ ਤੇ ਆਹ ਦੇ ਪਿੱਪਲ ਨੇ ਪਾੜਤਾ ਇਹ। ਲੈ, ਆਹ ਦੇ ਆਪਣਾ ਇੰਨਾ ਥਮਲਾ ਆਹ ਸਾਰਾ ਦੇ ਕਿੰਨਾ ਸੰਨ ਛੜਾਤਾ। ਇੱਕ ਇਹ ਕੰਮ ਕਰਨਾ ਸੀ ਤੇ ਇੱਕ ਆਪਣਾ ਉਧਰ ਥਮਲਾ ਹੋ ਉੱਥੇ ਪਾਟਿਆ ਵਾ, ਉਹ ਸਾਹਮਣੇ ਥਮਲੇ ਆ ਜਿਹੜੇ, ਉਹਨਾਂ 'ਚ ਵੀ ਬਹੁਤ ਦਬਿਆ ਵਾ ਥਮਲਾ ਇੱਕ। ਹਾਂ, ਤੇ ਇੱਧਰ ਵੱਡਾ ਸ਼ੈੱਡ ਆ ਗਿਆ ਆਪਣਾ ਸਾਹਮਣੇ, ਇਹ ਵੀ ਸਾਫ ਸਫਾਈ ਐਨ ਪੂਰਾ। ਕੱਲ੍ਹ ਇੱਥੇ ਦਿਨ ਸੀ ਬਾਬੇ ਦਾ, ਸੰਗਰਾਂਦ ਦਾ ਦਿਹਾੜਾ ਮਨਾਇਆ ਨੇ, ਗੁਰਪੁਰਬ ਮਨਾਇਆ। ਮੰਦਰ ਦੀ ਸਕੂਟਰੀ ਖੜੀ ਆ ਪੈਂਚਰ ਹੋਈ। ਹਾਂ, ਪੈਂਚਰ ਹੋਈ ਖੜੀ ਆ।